ਰਵਿਦਾਸ ਸ਼ਕਤੀ
ਅਮਰ ਰਹੇ। ਜਗਦੀਸ਼, ਆ ਜਾਓ ਇੱਧਰ।
ਜੈ ਭੀਮ, ਜੈ ਭਾਰਤ ਸਾਰੀ ਸੰਗਤ ਨੂੰ। ਅੱਜ ਪਿੰਡ ਤੱਲਣ ਵਿਖੇ ਕੌਮ ਦੇ ਮਿਸ਼ਨਰੀ ਸਾਥੀਆਂ ਵੱਲੋਂ ਇੱਕ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ। ਸੈਂਟਰ ਦਾ ਉਦਘਾਟਨ ਕੀਤਾ ਗਿਆ, ਟਿਊਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ ਅੱਜ ਕੌਮ ਦੇ ਮਿਸ਼ਨਰੀ ਸਾਥੀਆਂ ਵੱਲੋਂ, ਸਾਡੇ ਪੰਡੋਰੀ ਤੋਂ ਜਗਦੀਸ਼ ਪੰਡੋਰੀ ਜੀ ਉਹਨਾਂ ਵੱਲੋਂ, ਇਹਨਾਂ ਦੇ ਸੰਗਠਨਾਂ ਵੱਲੋਂ ਸਮਾਜ ਦੇ ਵਿੱਚ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਅਸੀਂ ਇਦਾਂ ਦੇ ਉਪਰਾਲਿਆਂ ਨੂੰ ਐਪਰੀਸ਼ੀਏਟ ਕਰਦੇ ਹਾਂ ਔਰ ਸਮਾਜ ਦੇ ਵਿੱਚ ਬੇਨਤੀ ਕਰਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਦੀ ਇਸ ਉਪਰਾਲੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤੇ ਬਹੁਤ ਵਧੀਆ ਉਪਰਾਲੇ ਇਦਾਂ ਦੇ ਪਿੰਡਾਂ ਵਿੱਚ ਹੋਣੇ ਚਾਹੀਦੇ ਆ, ਸਾਰੇ ਸੰਗਠਨਾਂ ਵੱਲੋਂ ਹੋਣਾ ਚਾਹੀਦਾ ਹੈ। ਔਰ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜੱਸੀ ਤੱਲਣ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਮੇਂ-ਸਮੇਂ ਤੇ ਸਮਾਜ ਦੇ ਅਨੇਕਾਂ ਪ੍ਰਕਾਰ ਦੀਆਂ ਆਪਣੀਆਂ ਐਕਟੀਵਿਟੀਆਂ ਦਿਖਾਉਂਦੇ ਰਹਿੰਦੇ। ਔਰ ਬਾਕੀ ਹੋਰ ਸਾਰੇ ਬਹੁਤ ਸਾਰੇ ਸੋਝਵਾਨ ਸਾਥੀ, ਜੁਝਾਰੂ ਸਾਥੀ, ਜਿਨ੍ਹਾਂ ਦਾ ਅੱਜ ਰੂਬਰੂ ਹੋਣ ਦਾ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਔਰ ਇਹੀ ਅਰਦਾਸ ਬੇਨਤੀ ਕਰਦੇ ਹੋਏ ਸਾਰਿਆਂ ਤੋਂ ਖਿਮਾ ਚਾਹੁੰਦੇ ਆ ਕਿ ਜੇ ਕੋਈ ਅਪਸ਼ਬਦ ਬੋਲਦਾ ਤਾਂ ਮਾਫੀ ਚਾਹੁੰਦੇ, ਕਿਉਂਕਿ ਮੈਨੂੰ ਇਸ ਮੀਟਿੰਗ ਬਾਰੇ ਔਰ ਇਸ ਉਪਰਾਲੇ ਬਾਰੇ ਪਤਾ ਨਹੀਂ ਸੀ, ਲੇਟ ਹੋਏ ਥੋੜਾ ਜਿਹਾ। ਔਰ ਫਿਰ ਇੱਕ ਵਾਰੀ ਸਾਰਿਆਂ ਨੂੰ ਇਸ ਉਪਰਾਲੇ ਲਈ ਬਹੁਤ ਬਹੁਤ ਵਧਾਈ ਹੋਵੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ। ਜੈ ਗੁਰਦੇਵ ਜੀ, ਧੰਨ ਗੁਰਦੇਵ।